ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ, ਹਨਾ? ਤੇ ਜਿਹੜਾ ਆਪਣੇ ਆਹ ਹੁਣ ਜਿਹੜਾ ਮਾਸਟਰ ਜੀ ਹਮਲਾ ਹੋਇਆ ਪਹਿਲਗਾਮ ਵੀ, ਇਹਦਾ ਨਾ ਸਰਕਾਰਾਂ ਪਤਾ ਕਦੋਂ ਮੰਨਣਗੀਆਂ?
ਜੀ।
ਜਦੋਂ ਇਹਨਾਂ ਦੇ ਪਈ ਕਿਤੇ। ਠੀਕ ਹੈ, ਓਨਾ ਚਿਰ ਇਹਨਾਂ ਨੂੰ ਆਪਾਂ ਕੀੜੇ ਮਕੌੜੇ ਲੱਗਦੇ ਆ ਬਾਈ, ਮਰਾਉਣ ਨੂੰ ਕੋਈ ਵੱਡੀ ਗੱਲ ਨਹੀਂ ਇਹਨਾਂ ਦੀ।
ਸਹੀ ਗੱਲ ਹੈ।
ਠੀਕ ਹੈ, ਤੇ ਫੇਰ ਉਹ ਪਤੰਦਰ ਫੇਰ ਵੀ ਨਾਲੇ ਇਹਨਾਂ ਹੱਥੋਂ ਮਰਦੇ ਆ, ਨਾਲੇ ਫੇਰ ਵੀ ਇਹਨਾਂ ਦੇ ਨਾਅਰੇ ਲਾਉਂਦੇ ਆ ਯਾਰ, ਮੈਨੂੰ ਸਮਝ ਨਹੀਂ ਆਉਂਦੀ। ਹੈਂ, ਜਦ ਉੱਡ ਕੇ ਥੋੜ੍ਹੀ ਆ ਗਏ ਉਹ ਕਿਤੋਂ, ਉਹਨਾਂ ਨੂੰ ਕਿਵੇਂ ਪਤਾ ਸੀ ਵੀ ਇੱਥੇ ਖਾਲੀ ਹੈ, ਇੱਥੇ ਸਿੱਖ ਪੋਸਟ ਹੈ ਨਹੀਂ। ਨਾਲੇ ਇਹ ਕਿਹੜਾ ਏਰੀਆ ਜਿੱਥੇ ਇੰਨਾ ਟੂਰਿਸਟ ਪਲੇਸ ਆ ਤੇ ਉੱਥੇ ਨਾ ਹੋਵੇ ਆਰਮੀ ਇਹੋ ਜਿਹੇ ਏਰੀਏ 'ਚ, ਹੈਂ?
ਸਿਕਿਉਰਿਟੀ ਨਾ ਹੋਵੇ।
ਹੈਂ, ਪੁਲਿਸ ਨਾਲ ਹੋਵੇ ਉੱਥੇ, ਇਹ ਕਿਵੇਂ ਹੋ ਸਕਦਾ? ਉਹ ਤਾਂ ਜਾਣ ਕੇ ਖੁੱਲ੍ਹਾ ਛੱਡਿਆ ਗਿਆ ਸੀਗਾ ਯਾਰ ਉਹਨਾਂ ਨੂੰ ਵੀ ਇੱਥੇ ਕੰਮ ਕਰਾਉਣਾ ਭਾਈ। 20 ਵਾਰੀ ਅੱਗੇ ਹੋਇਆ ਇਹ। ਇਹ ਕਿਹੜਾ ਪਹਿਲੀ ਵਾਰ ਕਰਾਉਣ ਲੱਗੇ ਆ?
ਜੀ।
ਇਹਨਾਂ ਨੇ ਪਤੰਦਰਾਂ ਨੇ ਲਿਆ ਕੇ ਹਊਆ ਬਣਾਤਾ, ਕਹਿੰਦੇ ਹਿੰਦੂ ਖਤਰੇ 'ਚ ਹੈ।
ਹਾਂ।
ਸਾਰਾ ਤਾਮ ਝਾਮ ਥੱਲਿਓਂ ਲੈ ਕੇ ਉੱਤੋਂ ਤੱਕ ਤਾਂ ਤੁਹਾਡਾ ਹੈ।
ਹਾਂ।
ਹਜੇ ਉਹ ਖਤਰੇ 'ਚ ਹੈ।
ਹਾਂ।
ਬਾਹਰ ਦੱਸੋ ਕਿਵੇਂ ਆਊ?
ਹਾਂ।
ਦੂਜੀਆਂ ਸਟੇਟਾਂ 'ਚ ਵੀ ਤੁਹਾਡੀ ਸਰਕਾਰ ਹੋਵੇ ਫੇਰ ਆਊ।
ਹਾਂ।
ਊਂ ਤਾਂ ਨਹੀਂ ਆਉਂਦਾ।
ਹਾਂਜੀ।
ਨਾ ਤੁਸੀਂ ਆਉਣ ਦੇਣਾ ਹੈ।
ਹਾਂ।
ਠੀਕ ਹੈ ਨਾ, ਆਉਣ ਵੀ ਨਹੀਂ ਦੇਣਾ।
ਹਾਂ।
ਗਾਂਹ ਉਹ ਅੰਜਣਾ ਵਰਗੀਆਂ ਰੱਖੀਆਂ ਪਤੰਦਰ, ਮੈਂ ਤਾਂ ਹੈਰਾਨ ਆ ਖਬਰਾਂ ਦੇਣ ਵਾਲੀਆਂ ਜਿਹੜੀਆਂ।
ਹਾਂਜੀ।
आज की बड़ी हेडलाइन, पाकिस्तान बौखलाया, पाकिस्तान में हफड़ा दफड़ी, हाँ, भागने के लिए जगह नहीं मिल रही।
ਹਾਂ। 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 ਹਾਂ।
ਜਿਵੇਂ ਨਾਲ ਭੱਜੇ ਫਿਰਦੇ ਹੁੰਦੇ ਕੈਮਰਾ ਲੈ ਕੇ ਵੀ ਇੱਧਰ ਲੁਕ ਜਾ, ਇੱਧਰ। ਹੈਂ?
ਸਹੀ ਗੱਲ ਹੈ।
उनकी टांगें थर थर कांप रही हैं।
ਹਾਂ।
ਮੈਂ ਕਿਹਾ ਇਹਨਾਂ ਨੇ ਹੱਥ ਲਾ ਕੇ ਦੇਖੀ ਆ, ਲੱਤ ਕੰਬੀ ਜਾਂਦੀ ਹੈ। ਹੈਂ?
ਸਹੀ ਗੱਲ ਹੈ।
ਸੋਰੇ ਜੋ ਯਾਰ, ਕਿਉਂ ਯਾਰ ਐਵੇਂ ਲੜਾਈ ਲਵਾ ਦਿਓਗੇ ਯਾਰ ਬਿਨਾਂ ਗੱਲ ਤੋਂ, ਹੈਂ?
ਸਹੀ ਗੱਲ ਹੈ ਜੀ।
ਭਲਾ ਮੰਗੋ, ਸੁੱਖ ਮੰਗੋ ਯਾਰ ਤੁਸੀਂ, ਹੈਂ? ਬਹੁਤ ਮਾੜਾ ਹੋਇਆ ਜੋ ਵੀ ਹੋਇਆ।
ਮੂਹਰੇ ਲਾਉਣਾ ਚਾਹੀਦਾ ਜੀ ਨਾ।
ਹਾਂ, ਇਹਨਾਂ ਨੂੰ ਲਾਵੇ ਸਾਰਿਆਂ ਨੂੰ।
ਹਾਂ।
ਵੀ ਚਲੋ, ਚਲੋ, ਆ ਫੜੋ ਇੱਕ ਇੱਕ ਗੰਨ।
ਹਾਂ।
ਚਲੋ, ਇੱਕ ਉਹ ਦੂਜਾ ਬਾਈ, ਉਹ ਜਿਹੜਾ ਗੰਜਾ ਜਿਹਾ ਦੂਜਾ ਰੋੜਾ।
ਆਹੋ।
ਉਹ ਆਂਹਦਾ, ਸਾਧੂ ਚੱਲੋ ਪਾਕਿਸਤਾਨ, ਬੰਬ ਲਾਵਾਂਗੇ, ਲਾ ਦਿਆਂਗੇ।
ਹਿੰਦੂ ਜੱਟ।
ਹਾਂ, ਉਹ ਮੈਂ ਕਿਹਾ ਅਸੀਂ ਚੱਲੇ ਆਂ ਪਹਿਲਗਾਮ ਬਾਈ ਬਣ ਕੇ, ਤੂੰ ਬਿਨਾਂ ਉਹ ਤੋਂ ਗੰਨਮੈਨਾਂ ਤੋਂ ਉੱਥੇ 5 ਦਿਨ ਲਾਇਆ।
ਹਾਂ।
ਆਪਣੇ ਕਸ਼ਮੀਰ 'ਚ ਹੀ ਲਾ ਦੇ।
ਹਾਂ।
ਮੰਨ ਜਾਂਗੇ ਤੈਨੂੰ। ਠੀਕ ਹੈ, ਉਹ ਪਾਕਿਸਤਾਨ ਛੱਡ ਤੂੰ, ਉਹ ਤਾਂ ਦੂਰ ਆ। ਉੱਥੋਂ ਤੈਨੂੰ ਨਾਲ ਭੈਣ ਨੇ ਰੂੰ ਲੈ ਕੇ ਛੱਡਣੇ ਪੈਣੇ ਬੰਦੇ ਚਿੱਤੜ ਪੂੰਝਣ ਨੂੰ ਤੇਰੇ।
ਹਾਂ।
ਚਿਰਕੀ ਤੁਰਿਆ ਆਉਣਾ ਤੂੰ।
ਹਾਂ।
ਹੈਂ, ਜਿੱਡਾ ਤੇਰਾ ਸਰੀਰ ਆ, ਹਗਦਾ ਵੀ ਬੱਠਲ ਹੋਏਗਾ। ਹੈਂ?
ਤੇਰੇ ਇਹਦੇ ਕੋਲ ਗੋਲੀ ਵੱਜਣੀ ਸਿਰ 'ਚ, ਤਿਲਕ ਕੇ ਲੰਘ ਜਾਣੀ ਸੀ ਕੰਜਰ ਦੇ ਸਿਰ ਤਾਂ ਰੂਲਰ ਦੇ ਟਾਇਰ ਵਰਗਾ ਹੈ।
ਹਾਂ, ਸਹੀ ਗੱਲ ਹੈ।
ਤੇ ਵੀ ਦੱਸ ਯਾਰ, ਐਵੇਂ ਇਹਨਾਂ ਲੋਕਾਂ ਨੇ ਹੀ ਲੜਾਈਆਂ ਪਵਾਈਆਂ, ਇਹ ਇਹਨਾਂ ਲੋਕਾਂ ਦਾ ਹੀ ਫਸਾਦ ਆ ਇਹ, ਠੀਕ ਹੈ।
ਹਾਂ,
ਇਹ ਵੋਟਾਂ ਜਦੋਂ ਹੁੰਦੀਆਂ ਕਿਸੇ ਨਾ ਕਿਸੇ ਪਾਸੇ, ਉਦੋਂ ਹੀ ਖਤਰਾ ਆਉਂਦਾ, ਇਹੋ ਜਿਹਾ ਮੰਡਰਾਉਂਦਾ।
ਬਿਲਕੁਲ।
ਅੱਛਾ, ਉਹ ਆਦਿਲ ਵਿਚਾਰਾ, ਉਹ ਵੀ ਤਾਂ ਸ਼ਹੀਦ ਹੋਇਆ, ਉਹ ਸ਼ਹੀਦ ਹੋਇਆ
ਹਾਂ
ਬਚਾਉਂਦਾ ਸਾਡੇ ਬੰਦਿਆਂ ਨੂੰ, ਗੰਨ ਖੋਹੀ ਉਹਨੇ, ਉਹਦੇ 3 ਫੈਰ ਮਾਰਿਆ ਸਾਰਿਆਂ ਨਾਲੋਂ ਵੱਧ,
ਹਾਂ। ਹੂੰ
ਠੀਕ ਹੈ।
ਹੂੰ ਹੂੰ।
ਉਹਨੂੰ ਆਏ ਸੀ ਵੀ ਮੈਂ ਬਚਾ ਲਾਂ, ਪਰ ਉਹ ਬਚਾਉਂਦਾ ਬਚਾਉਂਦਾ ਖੁਦ ਜਾਨ ਦੇ ਗਿਆ।
ਸਹੀ ਗੱਲ ਹੈ।
ਉਹਦਾ ਨਾਂ ਲਿਆ ਕਿਸੇ ਨੇ ਹੈ?
ਬਿਲਕੁਲ ਜੀ। ਹਾਂ
ਕਿਉਂਕਿ ਉਹ ਮੁਸਲਮਾਨ ਹੈ, ਉਹਦਾ ਨਾਂ ਲੈਣਾ ਤਾਂ ਗਲਤ ਹੈ,
ਹਾਂ। ਤੇ ਕਿੰਨੇ
ਉਹਦਾ ਨਾਂ ਲਿਆ ਤਾਂ ਬੇਇੱਜ਼ਤੀ ਹੋ ਜੂ ਇਹਨਾਂ ਦੀ।
ਕਿੰਨੇ ਮੁਸਲਮਾਨ ਨੇ ਬਾਅਦ ਚ ਹੈਲਪ ਵੀ ਜੀ ਉੱਥੇ ਕੀਤੀ, ਕਿਵੇਂ ਫਿਰਦੇ ਰਹੇ ਉਹ ਉਹਨਾਂ ਨੂੰ।
ਪਾਣੀ ਤੱਕ ਫ੍ਰੀ ਕਰਿਆ ਉਹਨਾਂ ਨੇ, ਠੰਡੇ ਫ੍ਰੀ, ਸਾਰਾ ਕੁਝ ਫ੍ਰੀ, ਉਹ ਕਹਿੰਦੇ ਰੋਟੀ ਖਾਓ ਫ੍ਰੀ।
ਹਾਂ ਹਾਂ,
ਤੇ ਇਹੀ ਕੁਛ ਪੰਜਾਬੋਂ ਬਾਹਰ ਹੋਰ ਕਿਤੇ ਹੋਇਆ ਹੁੰਦਾ ਤਾਂ ਰੇਟ ਵੱਧ ਜਾਂਦੇ ਚੀਜ਼ਾਂ ਦੇ।
ਸਹੀ ਗੱਲ ਹੈ ਜੀ।
ਅਸੀਂ ਪਾਣੀ ਦੀ ਬੋਤਲ 100-100 ਰੁਪਏ ਦੀ ਵਿਕਦੀ ਵੇਖੀ ਆ, ਠੰਡੇ ਜਿਹੜੇ 20 ਰੁਪਈਆਂ ਦਾ ਉਹ ਅਸੀਂ 100-100 ਦਾ ਖਰੀਦਿਆ ਹੈ।
ਅੱਛਾ ਜੀ।
ਹਾਂ, ਇੱਧਰ ਨੂੰ ਬਾਈ ਜੀ ਯੂਪੀ, ਬਿਹਾਰ, ਇੱਧਰ ਬੰਗਾਲ, ਇੱਧਰ ਆਪਣਾ ਗੁਜਰਾਤ, ਰਾਜਸਥਾਨ, ਚੀਜ਼ਾਂ ਦੇ ਰੇਟ ਵਧਾਉਂਦੇ ਆ।
ਅੱਛਾ ਜੀ।
ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਸਾਰੇ ਮਰਦੀ ਨੂੰ ਲੈਣ ਗਈ,
ਹਾਂ
ਤੇ ਉਹਨਾਂ ਨੇ ਤਾਂ ਪੰਜਾਬੀਆਂ ਨੂੰ ਦਿਲ ਕੱਢਿਆ ਬਾਈ ਲੰਗਰ ਲਾ ਤੇ।
ਹਾਂ
ਉਹ ਹੁੰਦੀ ਹੈ ਕਮਿਊਨਿਟੀ ਜਿਨ੍ਹਾਂ ਨੇ ਲੋਕਾਂ ਨੂੰ ਘਰਾਂ 'ਚ ਪਨਾਹ ਦਿੱਤੀ, ਕਿਸੇ ਦਾ ਧਰਮ ਨਹੀਂ ਪੁੱਛਿਆ ਉਹਨਾਂ ਨੇ।
ਹਾਂ, ਬਿਲਕੁਲ ਬਿਲਕੁਲ। ਹਾਂ,
ਫਿਰ ਮੈਂ ਬਾਰ-ਬਾਰ ਕਹਿੰਦਾ ਯਾਰ ਵੀ ਜਿਹੜਾ ਇਨਸਾਨੀਅਤ ਦੇ ਖਿਲਾਫ ਹੋ ਗਿਆ ਉਹਦਾ ਕੋਈ ਧਰਮ ਨਹੀਂ ਯਾਰ, ਜਿਹਨੇ ਹਥਿਆਰ ਚੱਕ ਲਿਆ ਉਹਦਾ ਕੋਈ ਧਰਮ ਨਹੀਂ ਯਾਰ।
ਸਹੀ ਗੱਲ ਹੈ। ਕੋਈ ਧਰਮ।
ਆ ਥੋੜੇ ਦਿਨ ਪਹਿਲਾਂ ਅੱਤਵਾਦੀ ਫੜਿਆ, ਕਹੀ ਤਾਂ ਜਾਂਦਾ, ਉਹ ਕਹਿੰਦਾ ਵੀ ਜੇ ਤੁਹਾਨੂੰ ਉਹ ਕਹਿ ਦੇਣ ਵੀ ਮਾਂ ਮਾਰਨੀ ਹੈ ਕਿੰਨਾ ਟਾਈਮ ਲਾਉਂਗੇ, ਉਹ ਕਹਿੰਦਾ ਬਸ ਘੋੜਾ ਨੱਪਣ ਜਿੰਨਾ ਹੀ,
ਹਾਂ ਹਾਂ,
ਪਿਓ ਮਾਰਨਾ ਉਹ ਕਹਿੰਦਾ ਉਨਾ ਹੀ, ਸਾਨੂੰ ਹੁਕਮ ਦੇ ਭੱਬੂ ਆ, ਕਹਿੰਦਾ ਚੱਕ ਦੇਣਾ ਸੀ ਯਾਰ।
ਉਹਨਾਂ ਹੀ ਟਾਈਮ ਆ। ਸਹੀ ਗੱਲ ਹੈ।
ਉਹ ਆਪਦੇ ਮਾਂ ਪਿਓ ਦੇ ਨਹੀਂ ਯਾਰ, ਹੈ ਤੁਸੀਂ ਕਿਹੜੇ ਧਰਮ ਦੀਆਂ ਗੱਲਾਂ ਕਰਦੇ ਆ?
ਹਾਂ, ਸਹੀ ਗੱਲ।
ਇਹ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਕਿਸੇ ਵੱਲੋਂ ਵੀ ਤੁਸੀਂ ਤਾਂ ਐ ਪੁੱਛ ਕੇ ਮਾਰਨੇ ਆ, ਠੀਕ ਹੈ।
ਇਹ ਆਉਂਦੀ ਹੈ। ਹਾਂ
ਅੱਤਵਾਦੀ ਹੁੰਦਾ ਨਾ ਜਿਹੜਾ, ਨਾ ਤਾਂ ਉਹ ਬੱਚਾ ਛੱਡੇ, ਨਾ ਉਹ ਛੱਡੇ ਜਨਾਨੀ ਬਈ, ਠੀਕ ਹੈ, ਕੰਡਿਓਂ ਬਾਹਰ ਟਪਾ ਦਿੰਦਾ ਹੁੰਦਾ।
ਹਾਂ, ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਉਹਨਾਂ ਨੇ ਇਕੱਲੇ ਬੰਦੇ ਮਾਰੇ ਆ ਯਾਰ, ਇਹਦਾ ਮਤਲਬ ਉਹ ਸਾਡੇ ਵਾਲਿਆਂ ਦੇ ਛੱਡੇ ਛੁੱਡੇ ਪਏ ਸੀ, ਹੋਰ ਉਹ ਕੀ ਸੀ?
ਹਾਂ ਹਾਂ, ਸਾਜ਼ਿਸ਼ ਸੀਗੀ।
ਹਾਂ, ਇਹ ਜੇ ਕਹਿੰਦੇ ਇਹਨਾਂ ਦੀ ਦੁੱਖ ਦੀ ਰਗ ਤੇ ਹੱਥ ਰੱਖੀਦਾ ਯਾਰ, ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਉਹਦੇ, बहनों और भाइयों पाकिस्तान उड़ा देंगे, हम मिसाइल छोड़ेंगे, मिसाइल हमारी जाएंगी पार।
ਹਾਂ ਹਾਂ, ਹਾਂ।
आर या पार की जंग शुरू, अब बताएंगे हम कौन है।
ਹਾਂ।
ਕਰਨਾ ਕੁਝ ਵੀ ਨਹੀਂ, ਅੰਦਰ ਬਹਿ ਕੇ ਲਲਕਾਰੇ ਮਾਰਨੇ ਕੱਲੇ ਹੈਂ।
ਕਰਨਾ ਕੁਛ ਨਹੀਂ। ਹਾਂ।
ਫਿਰ ਉਹ ਦੁਖੀ ਹੋ ਕੇ ਕੰਜਰ ਦੇ ਪਤਾ ਨਹੀਂ ਕਿਵੇਂ ਟੱਪ ਟੁੱਪ ਕੇ ਆਉਂਦੇ ਆ, ਉਹ ਸਿੱਧੇ ਵਿਧਾਨ ਸਭਾ 'ਚ ਹੀ ਆ ਜਾਂਦੇ ਆ।
ਹਾਂ।
ਉਦੋਂ ਇਹਨਾਂ ਨੇ ਦਰਵਾਜ਼ੇ ਜੇ ਬੰਦ ਕਰ ਲਏ, ਜੇ ਅੰਦਰ ਵੜ ਗਏ ਸੀ ਤਾਂ ਕਈ ਗੰਦ ਚੱਕ ਦੇਣੀ ਸੀ ਉਹਨਾਂ ਨੇ।
ਸਹੀ ਗੱਲ ਹੈ ਜੀ।
ਹੈਂ,
ਹਾਂ, ਬਿਲਕੁਲ ਜੀ।
ਬਾਬਾ ਵੜਨ ਨਹੀਂ ਦਿੱਤੇ, ਬਾਹਰ ਗੋਲੀਬਾਰੀ ਹੋਈ ਕਿੰਨੀ ਆ ਨਾ, ਫੇਰ ਮਾਰੇ ਉਹ।
ਹਾਂ। ਸਹੀ। ਹਾਂ।
ਯਾਰ ਤੁਸੀਂ ਡਰੋ ਯਾਰ, ਜਿਹੜੇ ਦਿੱਲੀ ਪਹੁੰਚ ਜਾਂਦੇ ਯਾਰ, ਤੁਸੀਂ ਦੱਸ ਕੀ ਕਰੀ ਜਾਂਦੇ ਆ
ਕੀ ਕਰੀਏ?
ਹੈਂ ਯਾਰ। ਨਾਲੇ ਆਏ ਉਹਨਾਂ ਕੋਲ ਤਾਂ ਯਾਰ ਆਪ ਯਾਰ ਤੰਗ ਹੈ ਯਾਰ, ਉਹਨਾਂ ਨੇ ਕਿੱਥੋਂ ਕਿੱਥੇ ਭੇਜਣਾ ਯਾਰ ਕਿਹਨੂੰ ਯਾਰ, ਹੈਂ।
ਹਾਂ।
ਇਹਦਾ ਆਪ ਹੀ ਬਣਾਈ ਜਾਂਦੇ, ਆਪ ਹੀ ਢਾਈ ਜਾਂਦੇ ਆ ਯਾਰ।
ਹਾਂ।
ਜੇ ਫਿਰ ਕਸ਼ਮੀਰੀ ਮੁੰਡੇ ਆ ਬਣੇ ਆ, ਕਿਉਂ ਬਣੇ ਆ ਬਈ?
ਹਾਂ।
ਉਹ ਕੋਈ ਫਿਰ ਉਹਨਾਂ ਨੂੰ ਕੋਈ ਤੰਗੀ ਕਰੀ ਆ ਤੇ ਕੋਈ ਦਿੱਤੀ ਆ ਕੋਈ ਤੰਗੀ?
ਹਾਂ।
ਕਿਸੇ ਗੱਲੋਂ ਦੁਖੀ ਹੋ ਕੇ ਹਥਿਆਰ ਚੱਕਦਾ ਬੰਦਾ।
ਹਾਂ, ਬਿਲਕੁਲ ਜੀ।
ਜਿਵੇਂ ਆਪਣੇ ਪੰਜਾਬ 'ਚ ਹੋਇਆ ਸੀਗਾ, ਪੰਜਾਬ 'ਚ ਕੋਈ ਅੱਤਿਆਚਾਰ ਹੋਇਆ ਮੁੰਡਿਆਂ ਤੇ ਫੇਰ ਹੀ ਤੁਰੇ ਆ।
ਹਾਂ, ਬਿਲਕੁਲ ਜੀ।
ਜਿਹੜਾ ਇੱਕ ਵਾਰੀ ਪੁਲਿਸ ਦੀ ਮਾਰ ਖਾ ਲੈਂਦਾ ਸੀਗਾ, ਜਦੋਂ ਆਉਂਦਾ ਸੀ ਠੀਕ ਹੋ ਕੇ ਸਿੱਧਾ ਉਧਰ ਨੂੰ ਜਾਂਦਾ ਸੀ ਵੀ ਮੈਂ ਬਦਲਾ ਲਊਂ, ਮੈਂ ਬਦਲਾ ਲਊਂ।
ਹਾਂ।
ਬਦਲੇ ਦੀ ਭਾਵਨਾ 'ਚ ਹੀ ਆਹ ਕੁਛ ਹੋ ਗਿਆ ਸੀ।
ਸਹੀ ਗੱਲ ਹੈ।
ਪੰਜਾਬ ਹੁਣ ਪੈਰਾਂ ਸਿਰ ਹੋਇਆ ਜਾ ਕੇ,
ਹਾਂ।
ਤੇ ਤੁਸੀਂ ਲੜਾਈ ਨੂੰ ਮਖੌਲ ਬਣਾਇਆ ਪਤੰਦਰੋਂ। ਨਿੱਤ ਹੀ ਕਹਿ ਦਿੰਦੇ ਆ, ਲੜਾਈ ਲੜਨ ਕੇ ਲਈ ਤਿਆਰ ਹੈ। ਅੱਗੇ ਆਪਾਂ ਕਿਹੜੀਆਂ ਜੰਗਾਂ ਲੜੀਆਂ ਤੁਸੀਂ ਜਿਹੜੀ ਇਹ ਜਿਤਾ ਦਿਓਗੇ?
ਹਾਂ। ਸਹੀ ਗੱਲ ਹੈ।
ਹੈਂ, ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਕਾਰਗਿਲ ਵਰਗੀਆਂ ਜੰਗਾਂ 71 65 ਜਿਹੜੀਆਂ ਲੜੀਆਂ, ਉਹਨਾਂ ਨੂੰ ਪੁੱਛੋ ਨਾ ਵੀ ਕੀ ਹਾਲ ਸੀਗੇ। ਤੁਸੀਂ ਯਾਰ ਅੰਦਰ ਬੈਠ ਕੇ ਨਹੀਂ ਆਏ ਜੰਗਾਂ ਜੁੰਗਾਂ ਦੇ ਐਲਾਨ ਹੁੰਦੇ ਜੀ, ਖੁਦ ਲੜਨਾ ਪੈਂਦਾ।
ਹਾਂ। ਹਾਂ।
ਸਦਾਮ ਹੁਸੈਨ ਵਰਗੇ ਖੁਦ ਲੜੇ ਸੀ, ਗਦਾਫੀ ਵਰਗੇ ਖੁਦ ਲੜੇ ਸੀ, ਆਪ ਮੈਦਾਨ 'ਚ ਉਤਰੇ ਸੀ।
ਆਪ।
ਇਹਨਾਂ ਨਾਲ ਤਾਂ ਉਦੋਂ ਹੋਣੀ ਹੈ, ਇਹਨਾਂ ਨਾਲ ਤਾਂ ਉਹ ਹੋਣੀ ਆ। ਉਹ ਜਿਵੇਂ ਕਹਿੰਦੇ ਨੇ ਚਿੜੀ ਤੇ ਕਾਂ ਉੱਡੇ ਜਾਂਦੇ ਸੀਗੇ, ਉਹ ਉੜਦੇ ਉੜਦੇ ਇੱਕ ਸਮੁੰਦਰ ਕਿਨਾਰੇ ਬਹਿ ਗਏ ਬਈ।
ਅੱਛਾ ਜੀ।
ਸਮੁੰਦਰ ਕਿਨਾਰੇ ਬਹਿ ਗਏ ਜਦੋਂ, ਤੇ ਚਿੜੀ ਨੂੰ ਨਾ ਮੋਤੀ ਥਿਆ ਗਿਆ,
ਹਾਂ।
ਕਾਂ ਨੂੰ ਲਾਲ ਥਿਆ ਗਿਆ।
ਅੱਛਾ ਜੀ।
ਕਾਂ ਕਹਿੰਦਾ ਮੇਰਾ ਲਾਲ ਮਹਿੰਗਾ, ਚਿੜੀ ਕਹਿੰਦੀ ਮੇਰਾ ਮੋਤੀ ਮਹਿੰਗਾ, ਕਾਂ ਕਹਿੰਦਾ ਮੇਰਾ ਲਾਲ ਮਹਿੰਗਾ।
ਹਾਂ।
ਕਰਦੇ ਕਰਦੇ ਸੁਨਿਆਰੇ ਕੋਲੇ ਉੱਠ ਗਏ।
ਹਾਂ।
ਸੁਨਿਆਰਾ ਕਹਿੰਦਾ ਵੀ ਜਿਹੜਾ ਲਾਲ ਆ ਇਹ ਲੱਖ ਦਾ।
ਹੂੰ।
ਕਾਂ ਕਹਿੰਦਾ ਕਿਉਂ? ਚਿੜੀ ਕਹਿੰਦੀ ਸਬਰ ਕਰ। ਉਹ ਕਹਿੰਦਾ ਵੀ ਮੋਤੀ 1.25 ਲੱਖ ਦਾ।
ਅੱਛਾ।
ਕਿਉਂ? ਚਿੜੀ ਕਹਿੰਦੀ। ਹੁਣ ਕਾਂ ਦੇ ਮਨ 'ਚ ਲਾਲਚ ਆ ਗਿਆ, ਮੋਦੀ ਦੇ ਲਾਲਚ ਆ ਗਿਆ ਵੀ ਆਪਾਂ ਕਿਉਂ ਨਾ ਚਿੜੀ ਤੋਂ ਖੋਹੀਏ, ਜਿਵੇਂ ਸ਼ੀਲਾ ਦੀਕਸ਼ਤ ਤੋਂ ਦਿੱਲੀ ਖੋਹੀ ਹੈ, ਵੀ ਆਪਾਂ ਇਹ ਤੋਂ ਮੋਤੀ ਖੋਹੀਏ।
ਹਾਂ। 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 ਮੋਤੀ ਗਈ।
ਕਹਿੰਦਾ ਚਿੜੀ ਚਿੜੀ ਭੈਣ ਬਣ ਕੇ ਕਹਿੰਦਾ ਮੋਤੀ ਤਾਂ ਦਿਖਾ ਦੇ। ਉਹ ਕਹਿੰਦੀ ਲੈ ਵੀਰੇ ਦੇਖ ਲਾ। ਉਹ ਭੋਲੀ ਸੀ, ਉਹਨੇ ਚੁੰਝ ਭਰੀ ਉੱਡ ਗਿਆ, ਆਪਦਾ ਲਾਲ ਸਿੱਟ ਗਿਆ, ਸਹੁਰੇ ਦਾ ਉੱਡ ਗਿਆ।
ਹਾਂ। ਹਾਂ।
ਹੁਣ ਚਿੜੀ ਨੇ ਲਾਲ ਕਾਹਦਾ ਚੱਕਣਾ ਸੀ, ਚਿੜੀ ਨੂੰ ਪਤਾ ਸੀ ਉਹ ਮਹਿੰਗਾ। ਚਿੜੀ ਮਗਰ ਉਹ ਪਿੱਪਲ ਤੇ ਬਹਿ ਗਿਆ। ਉਹ ਕਹਿੰਦੀ ਐ ਨਾ ਕਰ ਵੀ ਵੀਰ ਬਣ ਕੇ ਮੋੜ।
ਹਾਂ।
ਕਹਿੰਦਾ ਨਾ ਨਾ, ਹੁਣ ਨਹੀਂ ਦਿੰਦਾ, ਕਿਉਂਕਿ ਹੁਣ ਵੱਡਾ ਜਾਨਵਰ ਸੀ ਬਈ, ਚਿੜੀ ਵਿਚਾਰੀ ਨਿਆਣੀ ਸੀ ਹਨਾ। ਸਾਲੇ ਨੇ ਨਾ ਤਾਂ ਉਹੀ ਕਹਿਣੇ ਨੂੰ ਦਿੱਤਾ ਹੀ ਆ ਤੇ ਨਾ ਜਵਾਬ ਹੀ ਦਿੱਤਾ। ਚਿੜੀ ਆ ਕੁੱਕ ਕੇ ਪਿੱਪਲ ਨੂੰ ਕਹਿਣ ਲੱਗ ਗਈ, ਕਹਿੰਦੀ ਪਿੱਪਲ ਪਿੱਪਲ, ਕਹਿੰਦੀ ਭਾਈ ਬਣ ਕੇ, ਕਹਿੰਦੀ ਇਹਨੂੰ ਉਡਾ ਨਾ, ਇਹੋ ਜਿਹੇ ਗੰਦੇ ਕਾਂ ਨੂੰ ਕਾਹਤੋਂ ਬਹਿਣ ਦਿੰਦਾ ਆਪਦੇ ਤੇ, ਜਿਹੜਾ ਬੇਈਮਾਨ ਹੈ। ਉਹ ਕਹਿੰਦਾ ਕਿਉਂ, ਇਹਨੇ ਮੇਰਾ ਕੀ ਵਿਗਾੜਿਆ ਹੈ, ਇਹਨੂੰ ਕਿਉਂ ਉਡਾਵਾਂ ਮੈਂ? ਚਿੜੀ ਦੁਖੀ ਹੋ ਕੇ ਉੱਥੋਂ ਉੱਡ ਗਈ ਵੀ ਪਿੱਪਲ ਨੇ ਮੇਰੀ ਗੱਲ ਨਹੀਂ ਮੰਨੀ। ਤੇ ਚਿੜੀ ਉੱਡਦੀ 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 ਇੱਕ ਤਰਖਾਣ ਕੋਲੇ ਚਲੀ ਗਈ। ਕਹਿੰਦੀ ਭਾਈ ਜੀ, ਭਾਈ ਜੀ, ਕਹਿੰਦੀ ਐਂ ਕਰੋ, ਕਹਿੰਦੀ ਤੁਸੀਂ ਪਿੱਪਲ ਕੱਟ ਦਿਓ, ਉਹਨੇ ਮੇਰੀ ਗੱਲ ਨਹੀਂ ਮੰਨੀ। ਉਹ ਕਹਿੰਦਾ ਲੈ ਸੌਰੀ, ਮੈਂ ਵਿਹਲਾ, ਮੇਰੀ ਪਿੱਪਲ ਨਾਲ ਕੀ ਦੁਸ਼ਮਣੀ ਹੈ ਜਿਹੜਾ ਮੈਂ ਉਹਨੂੰ ਕੱਟਾਂ, ਮੈਂ ਨਹੀਂ ਕੱਟਦਾ। ਉਹਨੇ ਕਿਹਾ ਯਾਰ ਬੜਾ ਯਾਰ ਪੰਗਾ ਪਿਆ ਯਾਰ। ਤੇ ਉਹ ਫੇਰ ਉੱਡਦੀ ਉੱਡਦੀ ਹੈ ਨਾ, ਉਹਨੇ ਕਿਹਾ ਯਾਰ ਵੀ ਹੁਣ ਆਪਾਂ ਪਨਾਹ ਲਈਏ। ਉਹ ਨਾ ਕਿਤੇ ਚੂਹੇ ਕੋਲੇ ਗਈ।
ਅੱਛਾ ਜੀ।
ਤੇ ਨਹੀਂ, ਪਹਿਲਾਂ ਨਾ ਉਹ ਹੋਰ ਕਿਸੇ ਕੋਲੇ, ਕਿਹਦੇ ਕੋਲੇ ਗਈ ਸੀ, ਇੱਕ ਜਾਨਵਰ ਕੋਲੇ।
ਅੱਛਾ ਜੀ।
ਤੇ ਉਹਨੂੰ ਕਿਹਾ ਉਹਨੇ, ਕਹਿੰਦੀ ਵੀ ਐਂ ਕਰਕੇ ਕਿ ਵੀ ਤੂੰ ਭਾਈ ਮੇਰੀ ਮਦਦ ਕਰ। ਉਹ ਕਹਿੰਦਾ ਵੀ ਨਾ, ਮੇਰੀ ਕੀ ਦੁਸ਼ਮਣੀ ਹੈ ਤੇਰੇ ਨਾਲ ਹਨਾ, ਵੀ ਮੈਂ ਕਾਹਤੋਂ ਐਂ ਕਰਾਂ।
ਹਾਂ। ਹਾਂ।
ਫੇਰ ਉਹ ਜਾਂਦੀ ਐ ਐਂਡ ਨੂੰ ਭਰਾਈ ਉਹਨਾਂ ਕੋਲੇ, ਰਾਜੇ ਕੋਲੇ।
ਹਾਂ। ਅੱਛਾ।
ਕਹਿੰਦੀ ਰਾਜਾ ਜੀ, ਰਾਜਾ ਜੀ, ਕਹਿੰਦੀ ਵੀ ਜਿਹੜਾ ਮਿਸਤਰੀ ਹੈ ਨਾ ਉਹਨੂੰ ਸਜ਼ਾ ਦਿਓ।
ਅੱਛਾ।
ਉਹ ਕਹਿੰਦਾ ਕਿਉਂ? ਕਹਿੰਦੀ ਉਹਨੇ ਮੇਰੀ ਗੱਲ ਨਹੀਂ ਮੰਨੀ। ਉਹ ਕਹਿੰਦਾ ਅੱਗੇ ਮੈਨੂੰ ਅੱਜ ਤੱਕ ਉਹਦੀ ਸ਼ਿਕਾਇਤ ਹੀ ਨਹੀਂ ਆਈ, ਮੈਂ ਕਿਉਂ ਤੇਰੀ ਗੱਲ ਮੰਨਾਂ, ਚੱਲ ਭੱਜ ਦਫਾ ਹੋ ਜਾ।
ਹਾਂ। ਹਾਂ।
ਚਿੜੀ ਭੱਜ ਕੇ ਰਾਣੀ ਕੋਲੇ ਜਾ ਵੜੀ। ਕਹਿੰਦੀ ਰਾਣੀ ਜੀ, ਰਾਣੀ ਜੀ, ਕਹਿੰਦੀ ਰਾਜੇ ਨਾਲ ਰੁੱਸ ਹੀ ਜਾਓ, ਮੇਰੀ ਗੱਲ ਨਹੀਂ ਮੰਨਦਾ।
ਹਾਂ।
ਉਹ ਕਹਿੰਦੀ ਲੈ ਮੈਂ ਕਿਉਂ ਰੁੱਸਾਂ ਆਪਦੇ ਰਾਜੇ ਨਾਲ ਤੇਰੇ ਪਿੱਛੇ ਚਿੜੀਏ, ਚੱਲ ਭੱਜ। ਚਿੜੀ ਨੇ ਕਿਹਾ, ਚਿੜੀ ਚੂਹਿਆਂ ਕੋਲੇ ਉੱਠ ਗਈ।
ਅੱਛਾ।
ਕਹਿੰਦੀ ਚੂਹੇ ਭਾਈਓ, ਚੂਹੇ ਭਾਈਓ, ਰਾਣੀ ਨੇ ਕਹਿੰਦੀ ਬੇਸ਼ੱਕ ਹੀ ਕੁਤਰ ਦਿਓ, ਮੇਰੀ ਗੱਲ ਨਹੀਂ ਮੰਨਦੀ।
ਹਾਂ।
ਉਹ ਕਹਿੰਦਾ ਲੈ ਸੌਰਗੇ, ਸਾਡਾ ਰਾਣੀ ਨੇ ਕੀ ਵਿਗਾੜਿਆ, ਅਸੀਂ ਨਹੀਂ ਕੁਤਰਨੀਆਂ। ਉਹ ਕਹਿੰਦੀ ਮਾੜੀ ਗੱਲ ਆ। ਉਹ ਬਿੱਲੀਆਂ ਕੋਲੇ ਉੱਠ ਗਈ, ਕਹਿੰਦੀ ਬਿੱਲੀਓ ਬਿੱਲੀਓ, ਚੂਹਿਆਂ ਨੂੰ ਖਾ ਜਾਓ। ਉਹ ਕਹਿੰਦੀ ਨਾ ਨਾ, ਅਸੀਂ ਕਾਹਤੋਂ ਖਾਈਏ, ਇਹਨਾਂ ਨੇ ਸਾਡਾ ਕੀ ਵਿਗਾੜਿਆ। ਉਹ ਕੁੱਤਿਆਂ ਕੋਲੇ ਚਲੀ ਗਈ। ਕੁੱਤਿਆਂ ਨੂੰ ਕਹਿੰਦੀ ਕੁੱਤੇ ਭਾਈਓ, ਕੁੱਤੇ ਭਾਈਓ, ਬਿੱਲੀ ਨੂੰ ਖਾ ਜਾਓ। ਉਹ ਕਹਿੰਦਾ ਹੈ ਸੌਰਗੇ, ਅਸੀਂ ਬਿੱਲੀ ਨੂੰ ਕਿਉਂ ਖਾਈਏ, ਸਾਡਾ ਉਹਨਾਂ ਨੇ ਕੀ ਵਿਗਾੜਿਆ। ਉਹ ਸੋਟੀਆਂ ਕੋਲੇ ਚਲੀ ਗਈ।
ਅੱਛਾ ਜੀ।
ਕਹਿੰਦੀ ਸੋਟੀਓ ਸੋਟੀਓ, ਕੁੱਤਿਆਂ ਨੂੰ ਕੁੱਟੋ। ਉਹ ਕਹਿੰਦਾ ਅਸੀਂ ਕਾਹਤੋਂ ਕੁੱਟੀਏ, ਕੁੱਤਿਆਂ ਨੇ ਸਾਨੂੰ ਕੀ ਕਿਹਾ।
ਹਾਂ।
ਉਹਨੂੰ ਗੱਲ ਨਹੀਂ ਬਣਦੀ। ਉਹ ਅੱਗ ਕੋਲੇ ਚਲੀ ਗਈ। ਅੱਗ ਨੂੰ ਕਿਹਾ ਉਹਨੇ, ਕਹਿੰਦੀ ਵੀ ਸੋਟੀਆਂ ਨੂੰ ਬਾਲ ਦੇ, ਮੇਰੀ ਗੱਲ ਨਹੀਂ ਮੰਨਦੀਆਂ। ਅੱਗ ਕਹਿੰਦੀ ਮੈਂ ਕਿਉਂ ਬਾਲਾਂ, ਹੈਂ? ਉਹ ਤਲਾਅ ਕੋਲੇ ਚਲੀ ਗਈ। ਤਲਾਅ ਨੂੰ ਕਹਿੰਦੀ ਵੀ ਅੱਗ ਬੁਝਾ ਦੇ, ਮੇਰੀ ਗੱਲ ਨਹੀਂ ਮੰਨਦੇ। ਉਹ ਕਹਿੰਦਾ ਹੈ ਸੌਰੀ, ਕਹਿੰਦਾ ਮੈਂ ਕਿਉਂ ਅੱਗ ਬੁਝਾਵਾਂ? ਉਹਨੂੰ ਹਾਥੀ ਦਿਸ ਗਿਆ। ਉਹ ਕਹਿੰਦੀ ਹਾਥੀ ਭਈਆ, ਹਾਥੀ ਭਈਆ, ਪਾਣੀ ਗੰਧਲਾ ਕਰ ਦੇ ਤਲਾਅ ਦਾ ਵਿੱਚ ਵੜ ਕੇ। ਉਹ ਕਹਿੰਦਾ ਲੈ ਕਿਉਂ, ਮੈਂ ਕਿਉਂ ਗੰਧਲਾ ਕਰਾਂ ਇਹਦਾ ਪਾਣੀ ਵਿਚਾਰੇ ਦਾ, ਇਹਨੇ ਮੇਰੇ ਨਾਲ ਕਿਹੜੀ ਦੁਸ਼ਮਣੀ ਹੈ? ਉਹ ਕਹਿੰਦੀ ਵੀ ਨਹੀਂ। ਅੱਕ ਗਈ। ਅੱਕ ਕੇ ਕੀੜੀ ਕੋਲੇ ਚਲੀ ਗਈ। ਕੀੜੀ ਨਾਲ ਉਹਦੀ ਪਹਿਲਾਂ ਵੀ ਬਣਦੀ ਸੀ। ਕੀੜੀ ਨੂੰ ਸਾਰੀ ਦਾਸਤਾਨ ਦੱਸੀ। ਕੀੜੀ ਕਹਿੰਦੀ ਚੱਲ ਭੈਣੇ ਮੈਂ ਕੰਮ ਆਊਂ ਤੇਰੇ, ਮੈਂ ਕਿਹੜੇ ਵੇਲੇ ਕੰਮ ਆਊਂ। ਨਿੱਕਾ ਜਾਨਵਰ ਸਾਰਿਆਂ ਦੇ ਹੱਥ ਖੜੇ ਕਰਾ ਦਿੰਦਾ।
ਅੱਛਾ।
ਇਹ ਕਹਿੰਦੇ ਨਾ ਵੀ ਉਹਦੇ ਪੱਲੇ ਕੁਛ ਨਹੀਂ, ਛੋਟਾ ਆ, ਉਹਨਾਂ ਕੋਲ ਹਥਿਆਰ ਹੈ ਨਹੀਂ, ਉਹ ਬੰਦੇ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਕੀੜੀ ਕਹਿੰਦੀ ਚੱਲ ਕੁੜੇ ਮੈਂ ਆਉਣੀ ਆ ਤੇਰੇ ਨਾਲ, ਚੱਲ ਤਿਆਰ ਹੋ ਕੇ। ਉਹ ਕਹਿੰਦੀ ਹਾਥੀ ਐ ਮੇਰੀ ਗੱਲ ਨਹੀਂ ਮੰਨਦਾ। ਉਹ ਕਹਿੰਦੀ ਹਾਥੀ ਦੀਆਂ ਕਢਾ ਦੇਂਗੇ ਚੀਕਾਂ। ਜਦੋਂ ਕੀੜੀ ਵੇਖੀ ਹਾਥੀ ਨਹੀਂ ਆਉਂਦੀ, ਇਹ ਤਾਂ ਕੰਨ ਤੇ ਦੰਦੀ ਵੱਢੂ, ਕੰਨ 'ਚ ਵੜੂ, ਤੈਨੂੰ ਪਤਾ ਹਾਥੀ ਦਾ ਰਾਟ ਪੈਂਦਾ ਉੱਤੋਂ। ਉਹ ਕਹਿੰਦਾ ਕੀੜੀ ਭੈਣ, ਕੀੜੀ ਭੈਣ, ਆਹ ਕੰਮ ਨਾ ਕਰੀਂ ਜਿਹੜਾ ਕਰਨ ਨੂੰ ਫਿਰਦੀ ਐ। ਕਹਿੰਦਾ ਨਹੀਂ। ਉਹ ਕਹਿੰਦੀ ਜਦੋਂ ਤੈਨੂੰ ਚਿੜੀ ਨੇ ਕਿਹਾ ਸੀ ਪਾਣੀ ਗੰਧਲਾ ਕਰ ਦੇ, ਤੇ ਤੂੰ ਕਿਵੇਂ ਜਵਾਬ ਦਿੱਤਾ? ਉਹ ਕਹਿੰਦਾ ਮੈਂ ਹੁਣੇ ਕਰ ਦਿੰਦਾ, ਤਲਾਅ ਲੱਗਦਾ ਮੇਰਾ ਸਾਲਾ, ਪਰ ਮੇਰੇ ਕੰਨ 'ਚ ਨਾ ਵੜੀਂ। ਉਹ ਜਦੋਂ ਪਾਣੀ ਗੰਧਲਾ ਕਰਨ ਲੱਗਾ, ਤਲਾਅ ਕਹਿੰਦਾ ਰੁਕ ਰੁਕ, ਮੈਂ ਅੱਗ ਹੀ ਬੁਝਾ ਦਿੰਦਾ ਯਾਰ। ਹੈਂ, ਅੱਗ ਮੇਰੀ ਕੀ ਲੱਗਦੀ ਐ? ਅੱਗ ਕਹਿੰਦੀ ਨਾ ਨਾ, ਤਲਾਅ ਨੂੰ ਕਹਿੰਦੀ ਮੈਂ ਸੋਟੀਆਂ ਹੀ ਬਾਲ ਦਿੰਨੀ ਆ। ਸੋਟੀਆਂ ਕਹਿੰਦੀਆਂ ਕੁੱਤੇ ਲਿਆਓ, ਹੁਣ ਝੰਬ ਦਿੰਦੀਆਂ ਆਪਾਂ, ਠੀਕ ਹੈ ਨਾ? ਵੀ ਕੁੱਤੇ ਕਹਿੰਦੇ ਯਾਰ ਆਪਾਂ ਬਿੱਲੀਆਂ ਖਾ ਜਾਂਦੇ ਆ। ਬਿੱਲੀ ਕਹਿੰਦੀ ਮੈਂ ਚੂਹਾ ਖਾ ਜੂੰ। ਚੂਹਾ ਕਹਿੰਦਾ ਆਪਾਂ ਪਸ਼ਾਕਾਂ ਕੁਤਰ ਦਿੰਨੇ ਆ, ਇਹ ਕਿੱਡੀ ਗੱਲ ਐ। ਪਸ਼ਾਕਾਂ ਕਹਿੰਦੀਆਂ ਲੈ, ਇਹ ਜਦੋਂ ਪਸ਼ਾਕ ਕੁਤਰ ਦਿੰਦੇ ਆ, ਰਾਣੀ ਕਹਿੰਦੀ ਨਾ ਨਾ ਚੂਹੇ ਨਾ ਕੁਤਰਿਓ, ਮੈਂ ਰਾਜੇ ਨਾਲ 100 ਵਾਰੀ ਰੁੱਸ ਜੂੰ। ਨਾ ਰਾਜਾ ਕਹਿੰਦਾ 20 ਵਾਰੀ ਅੱਗੇ ਆਈਆਂ ਦਿਖਾਣ ਦੀਆਂ ਇਹਦੀਆਂ ਸ਼ਿਕਾਇਤਾਂ, ਕਹਿੰਦਾ ਮੈਂ ਸਜ਼ਾ ਦਿੰਨਾ। ਠੀਕ ਹੈ ਨਾ, ਇਹ ਕਿਵੇਂ ਬਚ ਜੂ? ਠੀਕ ਹੈ।
ਅੱਛਾ ਜੀ।
ਤੇ ਉਹ ਤਰਖਾਣ ਕਹਿੰਦਾ ਨਹੀਂ ਜੀ ਨਹੀਂ, ਆਪਾਂ ਪਿੱਪਲ ਡੋਂਕਦੇ ਆ।
ਹਾਂ।
ਪਿੱਪਲ ਕਹਿੰਦਾ ਕਾਂ ਸਾਲਾ ਲੱਗਦਾ ਬੈਠੂ ਮੇਰੇ ਤੇ, ਮੈਂ ਕਾਂ ਨੂੰ ਟੱਕਰਦਾ।
ਹਾਂ।
ਕਾਂ ਚਿੜੀ ਕੋਲੇ, ਕਹਿੰਦਾ ਭੈਣੇ ਭੈਣੇ ਮੋਤੀ ਲੈ ਲਾ, ਮਾਫ ਕਰਾ ਦੇ।
ਹਾਂ।
ਹੈਂ?
ਅੱਛਾ।
ਤੇ ਆਪਦਾ ਲਾਲ ਗਵਾ ਲਿਆ।
ਠੀਕ ਆ।
ਮੁੜ ਕੇ ਉਹ ਤੋਂ ਵੀ ਗਿਆ, ਡੱਕ ਤੋਂ ਵੀ ਗਿਆ।
ਠੀਕ ਆ।
ਠੀਕ ਹੈ, ਉਹ ਨਿੱਕੇ ਜਿਹੇ ਜਾਨਵਰ ਨੇ ਸਾਰੇ ਹੀ ਬਦਲਾਤੇ ਸੀ।
ਹਾਂ।
ਆਈਂ ਇਹਨਾਂ ਨਾਲ ਹੋਣੀ ਹੈ।
ਸਹੀ ਗੱਲ ਹੈ ਜੀ।
ਹੈਂ?
ਆਏਂ ਨਹੀਂ ਪਤਾ ਹੁੰਦਾ ਨਾ ਕਿਹਨੇ ਕੰਮ ਆਉਣਾ।
ਕਿਹਨੇ ਕੰਮ ਆਉਣਾ, ਕਦੋਂ ਕੰਮ ਆਉਣਾ। ਵੀ ਨਿੱਕਾ ਜਿਹਾ ਜਾਨਵਰ ਸਾਰਿਆਂ ਦੇ ਹੱਥ ਖੜੇ ਕਰਾ ਗਿਆ।
ਉਹ ਕੰਮ ਕਰ।
ਹਾਂ, ਵੀ ਇਸ ਕਰਕੇ ਇਹਨੂੰ ਛੋਟਾ ਨਾ ਸਮਝੋ ਯਾਰ ਤੁਸੀਂ, ਠੀਕ ਹੈ। ਉੱਥੇ ਵੀ ਆਵਾਮ ਵੱਸਦੀ, ਉੱਥੇ ਵੀ ਲੋਕ ਵੱਸਦੇ ਆ ਯਾਰ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿਸੇ ਮੁਲਕ ਦਾ ਨੁਕਸਾਨ ਹੋਵੇ ਯਾਰ, ਅਸੀਂ ਨਹੀਂ ਚਾਹੁੰਦੇ। ਅਸੀਂ ਇਹੋ ਜਿਹੀ ਰਾਜਨੀਤੀ ਤੋਂ ਬਹੁਤ ਪਰੇ ਰਹਿੰਦੇ ਹਾਂ ਯਾਰ, ਪੰਜਾਬ ਵਾਲੇ ਲੋਕ। ਅਸੀਂ ਨਹੀਂ ਚਾਹੁੰਦੇ ਸਾਡਾ ਨੁਕਸਾਨ ਹੋਵੇ ਜਾਂ ਉਹਨਾਂ ਦਾ ਨੁਕਸਾਨ ਹੋਵੇ ਯਾਰ, ਸਾਰੇ ਭਰਾ ਅਸੀਂ। ਠੀਕ ਹੈ, ਜਿਹੜਾ ਤੁਸੀਂ ਨੁਕਸਾਨ ਕਰਾਇਆ, ਜਿਹੜੇ ਯਾਰ ਸਾਹਮਣੇ ਯਾਰ ਬੱਚਿਆਂ ਦੇ ਬਾਪ ਮਰਾਤੇ ਯਾਰ, ਹੈਂ, ਘਰ ਵਾਲੀਆਂ ਦੇ ਸਾਹਮਣੇ ਘਰ ਵਾਲੇ ਮਰਾਤੇ ਯਾਰ, ਤੁਸੀਂ ਕਿਵੇਂ ਭੁੱਲਣਗੀਆਂ ਯਾਰ ਉਹ ਸਾਰੀ ਉਮਰ ਯਾਰ, ਹੈਂ?
ਗੰਦੀਆਂ ਸਿਆਸਤਾਂ।
ਇਹ ਕਿਹੜੀ ਸਿਆਸਤ ਆ ਯਾਰ, ਹਨਾ? ਇਹੋ ਜਿਹੀ ਫਿੱਟੇ ਮੂੰਹ ਇਹੋ ਜਿਹੀ ਸਿਆਸਤ ਦੇ ਯਾਰ, ਜਿਨ੍ਹਾਂ ਦੇ ਘਰ ਪੱਟਤੇ ਯਾਰ ਤੁਸੀਂ ਕਿੰਨੇ 27 28 ਜਾਣਿਆਂ ਦੇ ਯਾਰ। ਭੁੱਲ ਹੀ ਨਹੀਂ ਸਕਦੇ ਬਾਈ, ਸਾਰੀ ਉਮਰ ਨਹੀਂ ਭੁੱਲ ਸਕਦੇ।
ਹਾਂ,
ਉਹ ਕਹਿੰਦਾ ਯਾਰ ਮੈਨੂੰ ਐਂ ਲੱਗਦਾ ਵੀ ਕੋਈ ਬੁਰਾ ਸੁਪਨਾ ਹੀ ਹੋਵੇ, ਸਮਝ ਕੇ ਭੁੱਲ ਜੀਏ, ਪਰ ਕਹਿੰਦਾ ਭੁੱਲੇ ਨਹੀਂ ਜਾਂਦਾ। ਕਿਵੇਂ ਭੁੱਲਿਆ ਜਾਊ ਯਾਰ? ਉਹ ਜਿਹੜਾ ਇੱਕ ਕੰਜਰ ਦਾ ਤਾਰ ਤੇ ਸੈਲਫੀ ਲੈਂਦਾ ਫਿਰਦਾ, ਉਹਦੇ ਮਗਰ ਕੜਾਕ ਕੜਾਕ ਹੋਈ ਜਾਂਦੀ ਆ ਨਾ, ਉਹਨੂੰ ਬਾਅਦ ਚ ਪਤਾ ਲੱਗਿਆ ਇੱਕ ਮਿੰਟ ਵੀ ਗੋਲੀ ਚੱਲੀ ਜਾਂਦੀ ਹੈ।
ਗੋਲੀ ਚੱਲੀ ਜਾਂਦੀ ਆ।
ਨਹੀਂ, ਸੈਲਫੀ ਦੀ ਥਾਂ ਤੇ ਮੈਂ ਕਿਹਾ ਤੂੰ ਚੋਂਦੇ ਤੁਰੇ ਜਾਣਾ ਸੀਗਾ ਉੱਤੋਂ ਟੱਪ ਵਾਂਗੂ, ਹੈਂ, ਮੂੰਹ ਤੇ ਨਿਕਲ ਜਾਣਾ ਸੀ ਤੇਰਾ ਉੱਤੇ।
ਹਾਂ, ਸਹੀ ਗੱਲ ਆ ਜੀ। ਹਾਂ,
ਬਈ ਗੋਲੀ ਸਾਹਮਣੇ ਬਹੁਤ ਔਖਾ ਖੜਨਾ, ਕਹਿਣਾ ਹੀ ਸੌਖਾ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਜੋ ਇਸ ਕਰਕੇ ਭਾਈ ਇਹ ਮੋਦੀ ਨੂੰ ਚਾਹੀਦਾ ਵੀ ਐਂ ਗੇਮ ਪੈ ਗਈ ਜੇ ਫੇਰ ਕਿੱਧਰ ਜਾਓਗੇ?
ਹਾਂ
ਅੱਜ ਤਾਂ ਚਲੋ ਠੀਕ ਆ, ਤੁਹਾਡੀ ਕੋਈ ਨਹੀਂ ਮੰਨਦਾ ਕੋਈ, ਚਿੜੀ ਵਿਚਾਰੀ ਭੱਜੀ ਫਿਰਦੀ ਹੈ, ਸਾਰੇ ਤੇਰੇ ਡਰ ਤੋਂ ਕਹਿੰਦੇ ਨਹੀਂ ਬਈ ਨਹੀਂ, ਥੱਲੇ ਦੀ ਥੱਲੇ ਜਵਾਬ ਹੀ ਮਿਲੀ ਜਾਂਦਾ।
ਹਾਂ
ਪਰ ਜੇ ਕੀੜੀ ਵਾਂਗੂ ਕੋਈ ਜਾਨਵਰ ਆਖੇ ਲੱਗ ਗਿਆ ਤੇ ਫੇਰ ਤੁਸੀਂ ਕਹਿਣਾ ਵੀ ਅਸੀਂ ਭੱਜਦੇ ਹਾਂ, ਫੇਰ ਭੱਜਿਆ ਨਹੀਂ ਜਾਣਾ ਯਾਰ।
ਹਾਂ, ਸਹੀ ਗੱਲ।
ਇਸ ਕਰਕੇ ਇਹੋ ਜਿਹੇ ਧੋਖਾ ਨਾ ਕਰੋ ਲੋਕਾਂ ਨਾਲ। ਲੋਕ ਬਹੁਤ ਸਮਝਦਾਰ ਹੈ, ਗੱਲ ਪਹਿਲਾਂ ਪਕੜ ਲੈਂਦੇ ਆ ਵੀ ਇਹ ਕਿਵੇਂ ਹੋਈ ਹੈ ਤੇ ਕਿੱਥੋਂ ਹੋਈ ਹੈ, ਠੀਕ ਹੈ।
ਬਿਲਕੁਲ ਬਿਲਕੁਲ ਜੀ।
ਸਾਡੇ ਮਾੜਾ ਜਿਹਾ ਪਤਾ ਲੱਗਿਆ ਕਿ ਕਹਿੰਦੇ ਵੀ ਇੱਧਰ ਦੇਖੇ ਗਏ ਆ, ਸ਼ੱਕੀ ਆਦਮੀ ਦੇਖੇ ਗਏ ਆ, ਸਾਡੀ ਪੁਲਿਸ ਫਟਾਫਟ ਵੜ ਗਈ ਜੰਗਲਾਂ 'ਚ, ਮਿੰਟੋ ਮਿੰਟ ਹੀ ਸਰਚ ਚਲਾਤੀ, ਠੀਕ ਹੈ।
ਹੂੰ ਹੂੰ ਹੂੰ,
ਤੇ ਤੁਸੀਂ ਪਤੰਦਰਾ ਇੰਨੀ ਦੂਰ ਫੌਜ ਨਹੀਂ ਗਈ ਤੁਹਾਡੀ ਯਾਰ, ਫਿਰ ਕਾਹ ਤੋਂ ਨਹੀਂ ਗਈ ਯਾਰ ਇਹੋ ਜਿਹੇ ਖਤਰੇ ਵਾਲੇ ਏਰੀਏ 'ਚ, ਹੈਂ?
ਸਹੀ ਗੱਲ ਹੈ। ਹੂੰ ਹੂੰ
ਇਹਦਾ ਮਤਲਬ ਕੋਈ ਗੱਲ ਹੈ, ਦਾਲ 'ਚ ਕਾਲਾ ਜਾਂ ਦਾਲ ਕਾਲੀ ਹੈ ਜਾਂ ਫਿਰ ਕੋਕੜੂ ਹੈ।
ਹੂੰ, ਬਿਲਕੁਲ ਜੀ। ਹੂੰ ਹੂੰ,
ਜੇ ਕੋਕੜੂ ਨਹੀਂ ਤਾਂ ਮਤਲਬ ਦਾਲ ਮਾੜੀ ਹੈ, ਜੇ ਮਾੜੀ ਨਹੀਂ ਤਾਂ ਮਤਲਬ ਡੁਪਲੀਕੇਟ ਹੈ, ਜੇ ਡੁਪਲੀਕੇਟ ਨਹੀਂ ਤਾਂ ਮਤਲਬ ਝਿੰਜਣ ਹੈ।
ਹਾਂ ਹਾਂ ਹਾਂ।
ਜਿਵੇਂ ਅਸੀਂ ਹੁੰਦੇ ਟਰੱਕ ਤੇ, ਉਹ ਕਹਿੰਦੇ ਕੀ ਬਣਾਈਏ?
ਅੱਛਾ ਜੀ।
ਅਖੇ ਮੋਠ ਬਣਾਈਏ। ਮੈਂ ਕਿਹਾ ਬਣਾ ਲਓ।
ਹਾਂ
ਮੋਠ ਲਿਆਂਦੇ। ਮੈਂ ਕਿਹਾ ਧੋਊ ਮੈਂ, ਦਾਲਾਂ ਗੰਦੀਆਂ ਹੁੰਦੀਆਂ, ਪਾਲਸ਼ ਲਾਹਾਂਗੇ ਇਹਦੀ। ਮੈਂ ਕਿਹਾ ਮੈਂ ਤੱਤਾ ਕਰ ਲਿਆ ਪਾਣੀ, ਤੱਤੇ 'ਚ ਸਿੱਟਤੀ, ਸਿੱਟ ਕੇ ਮਲਣ ਲੱਗ ਗਿਆ ਮੈਂ, ਪਾਣੀ ਲਾਲ ਹੋ ਗਿਆ।
ਹਾਂ
ਮੈਂ ਕਿਹਾ ਦੇਖੋ ਇਹ ਐਂ ਬਣਾ ਦਿੰਨੇ ਆ।
ਹਾਂ ਹਾਂ
ਮੈਂ ਡੋਲ ਕੇ ਦੁਬਾਰਾ ਪਾਣੀ ਪਾਇਆ ਤੱਤਾ, ਫੇਰ ਲਾਲ ਹੋ ਗਿਆ, ਫੇਰ ਮਲਤੀ, ਫੇਰ ਲਾਲ ਹੋ ਗਿਆ, ਫੇਰ ਮਲਤੀ, ਅਖੀਰ ਨੂੰ ਥੱਲੇ ਯੰਤਰ ਨਿਕਲਿਆ।
ਹਾਂ ਹਾਂ। ਅੱਛਾ ਜੀ।
ਮੈਂ ਕਿਹਾ ਤਾਂ ਮੋਠ ਹੈ ਹੀ ਨਹੀਂ। ਕਹਿੰਦਾ ਭੈਣ ਜਿਹੜਾ ਖਾਣੇ ਦਾ ਮੋਠ ਸੀ, ਹੁਣ ਯੰਤਰ ਖਾਣਾ ਪਊ।
ਮੋਟ ਆਈ। ਹਾਂ,
ਜੇ ਤੈਨੂੰ ਨਾ ਫੜਾਉਂਦੇ, ਕਹਿੰਦਾ ਫਿਰ ਮੋਠ ਹੀ ਸੀ ਇਹ, ਅੱਗੇ ਵੀ ਐਂ ਖਾਂਦੇ।
ਮੋਟ ਹੀ ਸੀ।
ਕਹਿੰਦਾ ਆਪਾਂ ਥੋੜਾ ਕੀ ਕੁਛ ਖਾਈ ਜਾਂਦੇ, ਪਾਲਸ਼ ਕਰਿਆ ਪਿਆ ਇੱਥੇ, ਹੈਂ।
ਹਾਂ, ਸਹੀ ਗੱਲ ਹੈ। ਬੜਾ ਕੁਛ ਗਲਤ ਆਉਂਦਾ।
ਉਹ ਕਹਿੰਦੇ ਚੀਨ ਨੇ ਆਂਡੇ ਬਣਾਤੇ, ਫਲਾਨਾ ਬਣਾਤਾ। ਮੈਂ ਕਿਹਾ ਸਾਡੇ ਕਦੋਂ ਦੇ ਬਣਦੇ ਆ? ਇਹ ਗੱਲ ਬਹੁਤ ਪੁਰਾਣੀ ਹੈ ਜਿਹੜੀ ਆ ਮੈਂ ਦਾਲ ਤੇ ਪਾਲਸ਼ ਕਰੀ ਵੀ ਯਾਰ ਜੰਤਰ ਨੂੰ ਪਾਲਸ਼ ਕਰਕੇ ਮੋਠ ਬਣਾਏ ਪਏ ਯਾਰ।
ਹੈਂ, ਇੱਥੇ ਯਾਰ ਜੇ ਬੁੜੀ ਤੋਂ ਕੁੜੀ ਬਣਾ ਸਕਦੇ ਆ ਪਾਰਲਰ ਵਾਲੇ, ਤੇ ਜੰਤਰ ਤੋਂ ਮੋਠ ਬਣਾਉਣਾ ਕਿੰਨਾ ਕੁ ਔਖਾ ਹੈ?
ਸਹੀ ਗੱਲ ਹੈ।
ਬਹੁਤ ਸੌਖਾ ਹੈ। ਇਸ ਕਰਕੇ ਬਈ ਨਹੀਂ, ਆਪਾਂ ਯਕੀਨ ਨਹੀਂ ਕਰਨਾ, ਨਾ ਇਹਨਾਂ ਸਰਕਾਰਾਂ ਮਗਰ ਲੱਗ ਕੇ ਕਿਸੇ ਨੂੰ ਮਾੜਾ ਕਿਹਾ ਕਰੋ, ਸਭ ਦਾ ਭਲਾ ਮੰਗਿਆ ਕਰੋ, ਸਭ ਦੀ ਸੁੱਖ ਮੰਗਿਆ ਕਰੋ, ਕਿਉਂਕਿ ਇਹਨਾਂ ਦਾ ਸਹੁਰੇ ਦਾ ਇਹਨਾਂ ਦਾ ਕੀ ਜਾਣਾ, ਨੁਕਸਾਨ ਤਾਂ ਆਪਣਾ ਹੋਣਾ ਯਾਰ। ਜੇ ਲੜਾਈ ਲੱਗਦੀ ਆ, ਮਾਰਿਆ ਤਾਂ ਪੰਜਾਬ ਜਾਂਦਾ ਯਾਰ, ਚਾਹੇ ਲਹਿੰਦਾ ਚਾਹੇ ਚੜ੍ਹਦਾ।
ਬਿਲਕੁਲ ਜੀ। ਚੜ੍ਹਦਾ, ਸਹੀ।
ਠੀਕ ਹੈ, ਅਵਾਮ ਇਹਦੀ ਮਾਰੀ ਜਾਂਦੀ ਹੈ, ਮੁਲਕ ਨੂੰ ਘਾਟਾ ਇਹਨੂੰ ਪੈਂਦਾ, ਮਗਰੋਂ ਇਹਨੂੰ ਵੀ ਛੋਟਾ ਕਰਨ ਲੱਗ ਜਾਂਦੇ ਆ, ਫਿਰ ਮੌਕਾ ਮਿਲ ਜਾਂਦਾ।
ਹਾਂ। ਹਾਂ, ਸਹੀ ਗੱਲ ਹੈ।
ਠੀਕ ਹੈ, ਇਸ ਕਰਕੇ ਵੀ ਆਪਾਂ ਤਾਂ ਸੁੱਖ ਮੰਗਦੇ ਆ ਵੀ ਨਾ ਲੜਾਈ ਲੱਗੇ ਤੇ ਨਾ ਸਾਨੂੰ ਲੋੜ ਹੈ, ਪਰ ਹਾਂ ਸਮੇਂ ਦੇ ਹਿਸਾਬ ਨਾਲ ਲੱਗਣੀ ਵੀ ਹੈ।
ਹਾਂ।
ਪਰ ਜਿਵੇਂ ਉਹ ਕਹਿੰਦਾ ਮੇਰੇ ਕੋਲੇ 130 ਕਹਿੰਦਾ ਪਰਮਾਣੂ ਪਏ ਆ ਕਹਿੰਦੀ ਹਨਾ, ਮੈਂ ਕਿਹਾ ਵੇਖਿਓ ਟਰਾਵੇ ਜੇ ਮਾਰਦਾ ਇੱਥੇ ਨਾ ਛੱਡਦੀ ਸਾਡੇ ਨੇੜੇ ਸਹੁਰੇ ਦਾ, ਗਰਮੀ 'ਚ ਪਿਘਲਾ ਦੇਗਾ ਹਨਾ।
ਹਾਂ।
ਦੂਰ ਛੱਡੀ ਭਾਈ ਸਾਹਿਬ, ਘੱਟ ਤੋਂ ਘੱਟ 2-3 ਹਜ਼ਾਰ ਕਿਲੋਮੀਟਰ ਦੂਰ ਛੱਡੀ, ਮਾੜਾ ਮੋਟਾ ਐਂ ਜੇ ਰਹਿ ਜਾਂਗੇ ਅਸੀਂ।
ਬਿਲਕੁਲ। ਹਾਂ।
ਸੇਕ ਤਾਂ ਤੈਨੂੰ ਵੀ ਪਹੁੰਚੂਗਾ ਉਹਦਾ ਜੇ ਸਾਡੇ ਨੇੜੇ ਛੱਡਤਾ, ਫਿਰ ਫਰਕ ਕਿਹੜਾ, ਇਕੱਠੇ ਹੀ ਆਪਾਂ ਤਾਂ।
ਹਾਂ। ਫਰਕ ਕਿਹੜਾ? ਹਾਂ।
ਇਸ ਕਰਕੇ ਭਾਈ ਤੁਹਾਨੂੰ ਦੱਸਾਂਗੇ, ਦੂਰ ਬਹੁਤ ਦੂਰ ਛੱਡਣਾ, ਪੰਜਾਬ 'ਚ ਨਾ ਛੱਡੀ। ਪੰਜਾਬ ਵੀ ਬਹੁਤ ਚੰਗੇ ਲੋਕ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਡੇ ਲਈ ਸਾਰੇ ਇੱਕ ਹੀ ਹੈ। ਇਕੱਠੇ ਰਹਿੰਦੇ, ਇਕੱਠੇ ਖਾਂਦੇ ਆ, ਸਾਨੂੰ ਕੋਈ ਫਰਕ ਨਹੀਂ ਕਿਸੇ ਨਾਲ। ਠੀਕ ਹੈ ਨਾ? ਨਾ ਕੋਈ ਉਲਟ ਮਾਸ ਖਾਂਦਾ ਇੱਥੇ, ਪੁੱਠਾ ਮਾਸ ਕੋਈ ਨਹੀਂ ਖਾਂਦਾ।
ਹਾਂਜੀ।
ਠੀਕ ਹੈ, ਬਸ ਇੰਨਾ ਕੁ ਜ਼ਰੂਰ ਹੈ, ਮੁਰਗੀ ਬੱਕਰਾ ਉਹ ਝਟਕਾ ਖਾਂਦੇ ਆ ਆਪਾਂ ਤੇ ਮੁਸਲਮਾਨ ਹਲਾਲ ਖਾਂਦੇ ਆ, ਬਸ ਉਹ ਚੱਲੀ ਜਾਂਦਾ। ਬਾਕੀ ਇਹੋ ਜਿਹੀ ਗਲਤ ਚੀਜ਼ ਕੋਈ ਨਹੀਂ ਖਾਂਦਾ। ਠੀਕ ਹੈ ਜੀ, ਆਪਾਂ ਚੱਲੇ ਆ ਜੀ ਪਹਿਲਗਾਮ, ਚਲੋ ਆ ਜਾਓ, ਤੁਹਾਨੂੰ ਦਿਖਾਉਣੇ ਹਰਿਆਲੀ ਵਾਦੀਆਂ ਅੱਜ।
ਜੀ।
ਠੀਕ ਹੈ ਜੀ, ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।